ਸਸ਼ੀ ਗਾਲ ਜੀ ਜਿਵੇਂ ਤੁਸੀਂ ਸਾਰੇ ਦੇਖੇ ਹੋਣੇ ਸ਼ਨੀਵਾਰ ਨੂੰ ਅਗਸਟ 11 ਇੱਕ ਮੌੜ ਕੇਸ ਰਿਪੋਰਟ ਹੋਇਆ ਸੀਗਾ ਸਮਰਾਲਾ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ ਲੁਧਿਆਣਾ ਔਰ ਚੰਡੀਗੜ੍ਹ ਜੋ ਹਾਈਵੇ ਹੈਗੇ ਉਹਦੇ ਵਿੱਚ ਇੱਕ ਵਿਕਟਿਮ ਰਵੀ ਕੁਮਾਰ ਇੱਕ ਟੈਕਸੀ ਡਰਾਈਵਰ ਸੀਗਾ ਉਹਨਾਂ ਦੀ ਉਥੇ ਬਾਡੀ ਮਿਲੀ ਸੀ ਤੋਂ ਉਹਦੇ ਇਨਵੈਸਟੀਗੇਸ਼ਨ ਕਰਦੇ ਹੋਏ ਉਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਕੋ ਉਹਦੇ ਵਿੱਚ ਜੋ ਮੇਨ ਮੁਜ਼ਮਿ ਸੀਗਾ ਜੋ ਅਕਿਊਜ਼ਡ ਹੈ ਸਤਪਾਲ ਨਾਮ ਦਾ ਇੱਕ ਵਿਅਕਤੀ ਨੂੰ ਵਿਅਕਤੀ ਦਾ ਗ੍ਰਿਫਤਾਰੀ ਹੋਈ ਹੈ ਕੀ ਹੈ ਔਰ ਇਸ ਕ੍ਰਾਈਮ ਨੂੰ ਕਮਿਟ ਕਰ ਕਰਨ ਲੀ ਜੋ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀਗਾ ਉਹ ਵੈਪਨ ਦਾ ਵੀ ਜੋ ਅੱਜ ਦਾ ਰਿਕਵਰੀ ਹੋਈ ਹੈ ਤੋਂ ਫਿਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਜੋ ਮਰਡਰ ਹੋਇਆ ਸੀਗਾ ਹਾਈਵੇ ਦੇ ਉੱਤੇ ਤੋਂ ਉਹਨਾਂ ਨੂੰ ਖੰਨਾ ਪੁਲਿਸ ਨੇ ਉਹਨਾਂ ਦੀ ਟੀਮ ਵਕ ਵਕ ਡਿਫਰੈਂਟ ਆਪਣੀ ਪੁਲਿਸ ਡਿਸਟ੍ਰਿਕਟਸ ਦੇ ਨਾਲ ਮਿਲ ਕੇ 24 ਘੰਟੇ ਦੇ ਅੰਦਰ ਟ੍ਰੇਸ ਕੀਤਾ ਅਤੇ 32 ਘੰਟੇ ਦੇ ਅੰਦਰ-ਅੰਦਰ ਉਹਨਾਂ ਦੀ ਮੁਜ਼ਮਮ ਦਾ ਅरेस्ट ਵੀ ਕੀਤੀ ਹੈਗੀ ਹੈ ਇਹਦੇ ਵਿੱਚ ਮੈਂ ਸਪੈਸ਼ਲ ਮੈਂਸ਼ਨ ਕਰਨਾ ਚਾਹਾਂਗੀ ਕਿ ਆਪਣੇ ਸੀਪੀ ਲੁਧਿਆਣਾ ਸ਼੍ਰੀ ਕੁਲਦੀਪ ਚਾਹਲ ਜੀ ਨਾਲ ਐਸਐਸਪੀ ਚੰਡੀਗੜ੍ਹ ਕਮਰਦੀਪ ਕੌਰ ਜੀ ਅਤੇ ਮੁਜ਼ਫਰਨਗਰ ਪੁਲਿਸ ਯੂਪੀ ਦਾ ਉਹਨਾਂ ਦੇ ਮਦਦ ਨਾਲ ਉਹਨਾਂ ਦੇ ਇੱਕ ਜੁਆਇੰਟ ਆਪਰੇਸ਼ਨ ਦੇ ਨਾਲ ਇਹ ਵਾਲਾ ਜੋ ਸੈਂਸੇਸ਼ਨਲ ਕ੍ਰਾਈਮ ਸੀਗਾ ਉਹਨਾਂ ਨੂੰ ਅਸੀਂ ਰਿਕਾਰਡ ਟਾਈਮ ਦੇ ਵਿੱਚ ਜੋ ਹੱਲ ਕਰਨ ਪਾਏ ਜੀ ਮੈਮ ਮੋਟਿਵ ਕੀ ਰਿਹਾ ਸੀ ਪਿੱਛੇ ਪਾਟਰ ਅ ਜੀ ਇਹਦੇ ਵਿੱਚ ਜੋ ਪ੍ਰੀਲੀਮਿਨਰੀ ਹਲੇ ਤੱਕ ਦੀ ਜੋ ਸਾਡੀ ਪੁੱਛਗਿੱਛ ਹੋਈ ਹੈਗੀ ਉਹਦੇ ਵਿੱਚ ਇਹਦਾ ਅਨਿਜੀ ਰੰਜਿਸ਼ ਜੋ ਹੈਗਾ ਉਹ ਸਾਹਮਣੇ ਆਈ ਹੈ ਦੋਵੇਂ ਜੋ ਵਿਕਟਿਮ ਰਵੀ ਕੁਮਾਰ ਔਰ ਜੋ ਮੁਜਰਮ ਸਤਪਾਲ ਇਹ ਦੋਵੇਂ ਰਾਮਦਰਬਾਰ ਏਰੀਆ ਦੇ ਰਹਿਣ ਵਾਲੇ ਹੈਗੇ ਆ ਔਰ ਜੋ ਰਵੀ ਕੁਮਾਰ ਦੀ ਵਾਈਫ ਪਿੰਕੀ ਜੋ ਹੈਗੀ ਆ ਉਹ ਉਹਨਾਂ ਦੀ ਫੈਮਿਲੀ ਜੋ ਹੈ ਉਹ ਸਤਪਾਲ ਨੂੰ ਜਾਣਦੀ ਸੀਗੀ ਪਹਿਲੇ ਵੀ ਉਹ ਆਪਸ ਵਿੱਚ ਸਾਰੇ ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ ਲੇਕਿਨ ਐਗਜ਼ੈਕਟ ਕਾਰਨ ਕੀ ਹੈਗੇ ਕਿਉਂ ਇਹਨਾਂ ਦੇ ਆਪਸ ਵਿੱਚ ਇਸ ਤਰੀਕੇ ਦੇ ਨਾਲ ਗੁੱਸਾ ਸੀਗਾ ਉਹ ਹਲੇ ਅੱਗੇ ਦੀ ਆਪਣੀ ਪੁੱਛਗਿੱਛ ਤੇ ਆਉਣ ਵਾਲੀ ਹੈਗੀ ਲੇਕਿਨ ਇਹਦੇ ਵਿੱਚ ਮੈਂ ਇੱਕ ਗੱਲ ਬਹੁਤ ਕਲੀਅਰ ਕਰਨਾ ਚਾਹਾਂਗੀ ਇਹ ਇਹਦੇ ਵਿੱਚ ਕੋਈ ਲੁੱਟ ਦਾ ਗੱਲ ਨਹੀਂ ਸੀਗਾ ਇੰਨੇ ਆਪ ਬੁੱਕ ਕਰਕੇ ਲੁਧਿਆਣੇ ਤੱਕ ਆਏ ਸੀਗੇ ਰਾਤੀ ਔਰ ਲੁਧਿਆਣੇ ਤੋਂ ਜਦੋਂ ਵਾਪਸ ਜਾ ਰਹੇ ਸੀਗੇ ਉੱਥੇ ਇਹਨਾਂ ਦੀ ਆਪਸ ਵਿੱਚ ਝਗੜਾ ਹੋ ਗਿਆ ਔਰ ਇਹਨੇ ਟੈਕਸੀ ਰੋਕੀ ਸੀਗੀ ਜੋ ਸਮਰਾਲੇ ਰੋਡ ਦੇ ਵਿੱਚ ਆਪਣੇ ਮਤਲਬ ਰਿਲੀਫ ਕਰਨ ਨੂੰ ਆਪਣੇ ਆਪ ਨੂੰ ਉੱਥੇ ਇਹਨਾਂ ਦੇ ਆਪਸ 'ਚ ਜੋ ਜੜੜਾ ਹੋ ਗਿਆ ਔਰ ਝਗੜਾ ਇਨਾ ਇਨਾ ਵਧ ਗਿਆ ਕਿ ਇਨ ਸਤਪਾਲ ਨੇ ਉਹਦੇ ਤੇ ਗੋਲੀ ਚਲਾਈ ਇੱਕ ਗੋਲੀ ਜੋ ਹੈਗਾ ਲੱਗੀ ਹੈਗੀ ਆ ਉਹ ਉਹਨਾਂ ਦੇ ਸੱਜੇ ਬਾਹ ਤੇ ਲੱਗੀ ਹੈ ਔਰ ਬਾਅਦ ਤੋਂ ਫਿਰ ਪਾਸ थ्रू ਹੋ ਕੇ ਉਹਦੇ ਚੈਸਤੇ ਵਿੱਚ ਲੌਂਚ ਹੋਇਆ ਉਹਦੇ ਕਾਰਨ ਉਹਨਾਂ ਦੀ ਡੈਥ ਹੋਈ ਹੈ ਜੀ ਮੈਮ ਜੇ ਜੇ ਸਾਡੇ 'ਚ ਕਿਸ ਤਰ੍ਹਾਂ ਕੋਈ ਪ੍ਰਾਪਰਟੀ ਦੀ ਹੈ ਜੋ ਪੈਸੇ ਦੀ ਹੈ ਕੋਈ ਲੇਡੀਜ਼ ਨਾਲ ਫਰੈਂਡਸ਼ਿਪ ਦੀ ਹੈ ਕਿਸ ਤਰ੍ਹਾਂ ਦੀ ਰੰਜਿਸ਼ ਆ ਇਹ ਪ੍ਰਾਪਰਟੀ ਦਾ ਨਹੀਂ ਹੈਗੀ ਲੇਕਿਨ ਇਹਨਾਂ ਦੀ ਆਪਸ 'ਚ ਹਾਲੇ ਤੱਕ ਮੈਂ ਤੁਹਾਨੂੰ ਜਿਵੇਂ ਕਹਿ ਰਹੀ ਹਾਂ ਜੀ ਇਗਜ਼ੈਕਟ ਕਲੀਅਰ ਹੋਣੀ ਬਾਕੀ ਹੈਗੀ ਲੇਕਿਨ ਅ ਜਹਾਂ ਤੱਕ ਹਮੇਂ ਜੋ ਪਤਾ ਚੱਲੀ ਹੈ ਕਿ ਉਹ ਲੇਡੀਜ਼ ਨੂੰ ਲੈ ਕੇ ਹੈਗਾ ਬਟ ਇਹਦੇ ਵਿੱਚ ਜੋ ਰਵੀ ਕੁਮਾਰ ਦੀ ਵਾਈਫ ਸੀ ਉਹਨਾਂ ਦੀ ਕੋਈ ਰੋਲ ਨਹੀਂ ਆਈ ਹੈ ਸਾਹਮਣੇ ਜੋ ਸਤਪਾਲ ਔਰ ਉਹਨਾਂ ਦੀ ਫੈਮਿਲੀ ਨੂੰ ਲੈ ਕੇ ਆਪਸ ਵਿੱਚ ਜੋ ਦਿੱਕਤ ਸੀਗਾ ਇਹਨਾਂ ਦਾ ਇਹ ਪੁਰਾਣੀ ਕ੍ਰਿਮਨਲ ਬੈਕਗ੍ਰਾਉਂਡ ਹੈ ਕਿ ਜੀ ਆਲਰੇਡੀ ਇਹਦੇ ਉੱਤੇ ਇੱਕ ਮੋਰਡ ਦਾ ਕੇਸ ਦਰਜ ਹੈਗਾ ਨਾਲੇ ਇਹਨਾਂ ਦੇ ਇੱਕ ਇੱਕ ਮਹੀਨਾ ਪਹਿਲਾਂ ਹੀ ਇਹਨਾਂ ਨੇ ਇੱਕ ਆਲਟੋ ਗੱਡੀ ਉੱਥੇ ਚੋਰੀ ਕੀਤਾ ਸੀਗਾ ਔਰ ਇੱਕ ਬਾਈਕ ਚੋਰੀ ਦਾ ਵੀ ਇਹ ਦੇ ਉਤੇ ਪਰਚਾ ਹੈਗਾ ਜੀ ਗੱਡੀ ਕਿੱਥੋਂ ਬਰਾਮਦ ਕੀਤੀ ਗੱਡੀ ਜੋ ਹੈਗਾ ਜੀ ਡੇਰਾ ਬਸੀ ਤੋਂ ਡੇਰਾ ਬਸੀ ਤੋਂ ਬਰਾਮਦ ਹੋਈ ਹੈ ਡੇਰਾ ਬਸੀ ਮੋਹਾਲੀ ਜ਼ਿਲ੍ਹੇ ਤੋਂ ਇੰਨੇ ਇੱਥੋਂ ਦੀ ਲੇਕੇ ਗਿਆ ਗੱਡੀ ਅੱਗੇ ਵਕ ਵਕ ਜਿਵੇਂ ਮੋਹਾਲੀ ਜ਼ਿਲ੍ਹੇ ਤੋਂ ਅੱਗੇ ਜਾ ਕੇ ਪਿੰਜੌਰ ਵੀ ਸਪੋਟ ਹੋਇਆ ਪਿੰਜੌਰ ਤੋਂ ਬਾਅਦ ਫਾਈਨਲੀ ਇੰਨੇ ਫਿਰ ਵਾਪਸ ਲੈ ਕੇ ਆਇਆ ਡੇਰਾ ਬਸੀ ਡੇਰਾ ਬਸੀ ਰੱਖਤਾ ਡੇਰਾਬਸੀ پارک ਕਰਕੇ ਫਿਰ ਅੱਗੇ ਇਹ ਆਪਣੇ ਅੱਗੇ ਚੱਲ ਗਿਆ ਜੀ ਮੁਜ਼ਫਰਨਾਬਾਦ ਮੀਨ ਗਵਰਨਮੈਂਟ ਪੁਲਿਸ ਹੀ ਹੋਤੀ ਕਿ ਨਜ਼ਰ ਆਈਏ ਤੇ ਉਸਕੇ ਤੋਂ ਅੱਲਾ ਦਾ ਕਿ ਕਰ ਚਾਹਵੇ ਨਹੀਂ ਜੀ ਇਟ ਇਜ਼ ਜਸਟ ਵਨ ਸ਼ਾਟ ਇੱਕ ਗੋਲੀ ਲੱਗੀ ਹੈਗੀ ਆ ਤਾਂ ਇਹਨਾਂ ਕੋਲ ਇਹ ਨਜਾਇਜ਼ ਅਸਲਾ ਸੀਗਾ ਕਿਉਂਕਿ ਇਹਦਾ ਆਲਰੇਡੀ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ ਤਾਂ ਉਹਦੇ ਕਰਕੇ ਆਪਾਂ ਇਹਦੇ ਵਿੱਚ ਕਿਸੇ ਦਾ ਇਨਵੋਲਵਮੈਂਟ ਨਹੀਂ ਹੈਗੀ ਆ ਕਿਉਂਕਿ ਟਰੈਵਲ ਕਰ ਰਹੀ ਸੀਗੇ ਉਹ ਲੁਧਿਆਣਾ ਚੰਡੀਗੜ੍ਹ ਤੋਂ ਲੁਧਿਆਣਾ ਲੁਧਿਆਣਾ ਤੋਂ ਫਿਰ ਵਾਪਸ ਪੂਰੇ ਇੰਟਾਇਰ ਜਰਨੀ ਦੇ ਵਿੱਚ ਬਸ ਇਹੀ ਸੀਗੇ ਜੋ ਔਰ ਕਰ ਦੇ ਵਿੱਚ ਕੋਈ ਕਿਸੇ ਦਾ ਇਨਵੋਲਵਮੈਂਟ ਨਹੀਂ ਹੈ ਪਹਿਲਾਂ ਵੀ 23 ਸਾਲ ਜੇਲ੍ਹ ਵਿੱਚ ਰਹੇ ਤਾਂ ਕਿਸ ਕੇਸ ਦੇ ਵਿੱਚ ਕਿੰਨਾ ਇਹਦੇ ਵਿੱਚ ਜੇ ਕੋਈ ਮਰਡਰ ਕੇਸ ਤਾਂ ਹੈਗਾ ਬਟ ਐਗਜੈਕਟਲੀ ਉਹ ਕਿੱਥੇ ਦਰਜ ਨਹੀਂ ਇਹ ਸਾਨੂੰ ਪਤਾ ਚੱਲੇ ਕਿ ਇਸੇ ਸਾਲ ਫਰਵਰੀ ਦੇ ਵਿੱਚ ਜੋ ਹੈਗਾ ਉਹ ਮਿਰਠ ਜੇਲ੍ਹ ਤੋਂ ਬਾਹਰ ਆਇਆ ਸੀਗਾ ਇਹ ਪਿੱਛੋਂ ਜੇ ਹੈਗੇ ਆ ਇਹ ਮੁਜ਼ਫਰਨਗਰ ਦੇ ਉਹਨਾਂ ਦੀ ਆਪਸ ਚ ਉਹ ਰਿਲੇਸ਼ਨ ਹੈਗੀ ਜੋ ਮਾਈਗ੍ਰੇਟਡ ਸੀਗੇ ਇਹਨਾਂ ਨੇ ਇਥੇ ਚੰਡੀਗੜ੍ਹ ਮਾਈਗ੍ਰੇਟ ਕੀਤਾ ਸੀਗਾ ਇਹਨਾਂ ਦੀ ਮਿਰਠ ਦੇ ਵਿੱਚ ਵੀ ਹੈਗੀ ਹੈ ਰਿਸ਼ਤੇਦਾਰੀਆ ਔਰ ਮੁਜ਼ਫਰਨਗਰ ਦੇ ਵਿੱਚ ਵੀ ਰਿਸ਼ਤੇਦਾਰੀ ਹੈ ਜੀ ਹਾਂਜੀ

ਜਦੋਂ ਇਹ ਪਜ ਰਿਆ ਸੀਗਾ ਪਾਰਟੀ ਆਪਣੇ ਨਾਲ ਹੀ ਸੀ ਤਾਂ ਫਿਰ ਉਹਦਾ ਉੱਥੇ ਡਿੱਗ ਪਿਆ ਜੀ ਇਹ ਰੋਡ ਸਾਈਡ ਤੇ ਫਿਰ ਉਹਦੇ ਵਿੱਚ ਇਹਨਾਂ ਦੀ ਹੱਥ ਵੀ ਜੋ ਹੈਗਾ ਉਹ ਫ੍ਰੈਕਚਰ ਹੋਈ ਹੋਈ ਹੈ ਇਹਦੇ ਵਿੱਚ ਤਾਂ ਜਿਹੜੇ ਆਈ ਥਿੰਕ ਲਾਜ ਹੋ ਗਿਆ ਜੀ ਉਹਨੇ ਮੈਡੀਕਲ ਵੀ ਹੋ ਗਿਆ ਹੈਗਾ ਅੱਜ ਅਸੀਂ ਮਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾ ਕੇ ਅੱਗੇ ਰਿਮਾਂਡ ਲੈ ਲਵਾਂਗੇ ਥੈਂਕ ਯੂ